ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਅਸੀਂ ਪੰਜਾਬੀ ਦੀਆਂ ਜੋ ਲਗਾਂ ਹਨ, ਜਿਨ੍ਹਾਂ ਨੂੰ ਹਿੰਦੀ ਦੇ ਵਿੱਚ ਮਾਤਰਾਵਾਂ ਕਿਹਾ ਜਾਂਦਾ ਹੈ, ਉਹਨਾਂ ਦੀ ਕੀ ਪਛਾਣ ਹੈ ਤੇ ਉਹਨਾਂ ਦਾ ਉਚਾਰਨ ਢੰਗ ਕੀ ਹੈ, ਇਸ ਬਾਰੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਇਸ ਤੋਂ ਪਹਿਲਾਂ ਕਿ ਚਰਚਾ ਸ਼ੁਰੂ ਕੀਤੀ ਜਾਵੇ, ਚੈਨਲ ਤੇ ਨਵੇਂ ਜੁੜੇ ਵਿਦਿਆਰਥੀ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ-ਨਾਲ ਬੈਲ ਦਾ ਬਟਨ ਵੀ ਦਬਾ ਲਵੋ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਵੀ ਤੁਹਾਡੇ ਤੱਕ ਸਮੇਂ ਸਿਰ ਪੁੱਜਦੀਆਂ ਰਹਿਣ, ਤੇ ਨਾਲ ਹੀ Sahitak sath channel ਨੂੰ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਸਾਂਝਾ ਕਰ ਲਵੋ, ਤਾਂ ਜੋ ਵੱਧ ਤੋਂ ਵੱਧ ਵਿਦਿਆਰਥੀ ਇਸ ਚੈਨਲ ਦੇ ਨਾਲ ਜੁੜ ਕੇ ਆਪਣੀਆਂ ਪੜ੍ਹਾਈ ਸੰਬੰਧੀ ਲੋੜਾਂ ਨੂੰ ਸਮੇਂ ਸਿਰ ਪੂਰੀਆਂ ਕਰ ਸਕਣ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਪੰਜਾਬੀ ਦੇ ਵਿੱਚ ਕੁੱਲ ਕਿੰਨੀਆਂ ਲਗਾਂ ਹਨ। ਕਿੰਨੀਆਂ ਲਗਾਂ ਹਨ? ਕੁੱਲ 10 ਲਗਾਂ ਹਨ, ਜੋ ਕਿ ਪੰਜਾਬੀ ਦੀ ਜੋ 35 ਅੱਖਰੀ ਦੇ ਪਹਿਲੇ ਤਿੰਨ ਸਵਰ ਹਨ, ਊੜਾ, ਆੜਾ ਤੇ ਈੜੀ, ਜਿਨ੍ਹਾਂ ਨੂੰ ਸਵਰ ਵਾਹਕ ਕਿਹਾ ਜਾਂਦਾ ਹੈ, ਇਹਨਾਂ ਸਵਰ ਵਾਹਕਾਂ ਦੀ ਮਦਦ ਦੇ ਨਾਲ ਹੋਂਦ ਦੇ ਵਿੱਚ ਆਈਆਂ ਹਨ। ਭਾਵ ਇਹਨਾਂ ਤਿੰਨਾਂ ਤੋਂ ਹੀ 10 ਮਾਤਰਾ ਬਣੀਆਂ ਹਨ। ਤੇ ਮਾਤਰਾ ਜੋ ਹਨ, ਅਜਿਹੇ ਸਹਾਇਕ ਚਿੰਨ੍ਹ ਹਨ, ਜਦੋਂ ਅਸੀਂ ਉਹ ਕਿਸੇ ਵੀ ਅੱਖਰ ਨੂੰ, ਕਿਸੇ ਵੀ ਵਰਨ ਨੂੰ ਲਾ ਦਿੰਦੇ ਹਾਂ ਤੇ ਅੱਖਰਾਂ ਤੋਂ ਸ਼ਬਦ ਬਣਦੇ ਹਨ। ਤੇ ਪੰਜਾਬੀ ਦੇ ਵਿੱਚ ਕੁੱਲ, ਜਿਵੇਂ ਕਿ ਦੱਸਿਆ ਹੈ, 10 ਮਾਤਰਾ ਹਨ, ਤੇ 10 ਦੀਆਂ 10 ਮਾਤਰਾ ਜਿਹੜੀਆਂ ਹਨ, ਇਹਨਾਂ ਤਿੰਨ ਸਵਰ ਵਾਹਕਾਂ ਨੂੰ ਛੱਡ ਕੇ ਬਾਕੀ ਸਾਰੀ ਦੀ ਸਾਰੀ ਜੋ 35 ਅੱਖਰੀ ਦੇ ਵਿੱਚ 33, 32 ਅੱਖਰ ਹਨ ਤੇ 7 ਜਿਹੜੇ ਅਸੀਂ ਅਡਾਪਟ ਕੀਤੀਆਂ ਹੋਈਆਂ ਧੁਨੀਆਂ ਹਨ, ਪੈਰ ਹੇਠ ਬਿੰਦੀ ਜਾਂ ਨੁਕਤਾ ਲਾ ਕੇ, ਇਹਨਾਂ ਸਾਰਿਆਂ ਨੂੰ ਇਹ 10 ਦੀਆਂ 10 ਮਾਤਰਾ ਲੱਗਦੀਆਂ ਹਨ, ਪਰ ਇਹਨਾਂ ਤਿੰਨਾਂ ਨੂੰ ਇਹ 10 ਦੀਆਂ 10 ਮਾਤਰਾ ਨਹੀਂ ਲੱਗਦੀਆਂ। ਕਿਵੇਂ? ਜਿਵੇਂ ਕਿ ਸਭ ਤੋਂ ਪਹਿਲਾਂ ਆ ਜਾਂਦਾ ਹੈ ਊੜਾ। ਊੜਾ ਜੋ ਹੈ ਕਦੇ ਵੀ ਸੁਤੰਤਰ ਰੂਪ ਦੇ ਵਿੱਚ ਨਹੀਂ ਲਿਖਿਆ ਜਾ ਸਕਦਾ। ਊੜਾ ਲਿਖਿਆ ਜਾਏਗਾ ਜਾਂ ਤਾਂ ਊੜੇ ਨੂੰ ਔਂਕੜ, ਯਾਨੀ ਕਿ ਛੋਟੇ ਊ ਦੀ ਮਾਤਰਾ ਲੱਗੇਗੀ, ਜਾਂ ਫਿਰ ਊੜੇ ਨੂੰ ਦੁਲੌਂਕੜ, ਯਾਨੀ ਕਿ ਵੱਡੇ ਊ ਦੀ ਮਾਤਰਾ ਲੱਗੇਗੀ, ਤੇ ਜਾਂ ਊੜਾ ਜੋ ਹੈ ਉਹਦਾ ਮੂੰਹ ਉੱਪਰੋਂ ਜਦੋਂ ਖੁੱਲ੍ਹਾ ਰਹੇਗਾ ਤੇ ਇਸ ਨੂੰ ਹੋੜਾ ਕਿਹਾ ਜਾਂਦਾ ਹੈ, ਭਾਵ ਛੋਟੇ ਓ ਦੀ ਮਾਤਰਾ। ਸਿਰਫ ਤਿੰਨ ਮਾਤਰਾ ਜਿਹੜੀਆਂ ਹਨ ਇਹ ਊੜੇ ਨੂੰ ਲੱਗਦੀਆਂ ਹਨ। ਊੜਾ, ਔਂਕੜ, ਜਿਸ ਦੀ ਪਛਾਣ ਚਿੰਨ੍ਹ ਜੋ ਹੈ ਸਿਰਫ ਸਿੰਗਲ ਇੱਕ ਇਹਦੇ ਥੱਲੇ ਡੰਡੀ ਲਾ ਦੇਣੀ ਹੈ, ਤੇ ਊੜਾ ਦੇ ਨਾਲ ਦੁਲੈਂਕੜ ਲੱਗਦਾ ਹੈ, ਯਾਨੀ ਕਿ ਇੱਕ ਦੀ ਬਜਾਏ ਦੋ ਡੰਡੇ ਲਾ ਦੇਣੇ ਹਨ ਥੱਲੇ, ਤੇ ਹੋੜਾ, ਯਾਨੀ ਕਿ ਇਹਦੀ ਮਾਤਰਾ ਵੈਸੇ ਇਹ ਪਛਾਣ ਚਿੰਨ੍ਹ ਹੈ, ਪਰ ਊੜੇ ਨੂੰ ਜਦੋਂ ਅਸੀਂ ਲਾਉਂਦੇ ਹਾਂ ਤਾਂ ਇਹ ਇਸ ਦਾ ਮੂੰਹ ਉੱਪਰੋਂ ਥੋੜ੍ਹਾ ਜਿਹਾ ਖੁੱਲ੍ਹਾ ਛੱਡ ਕੇ ਉੱਪਰ ਨੂੰ ਕਰ ਦਿੱਤਾ ਜਾਂਦਾ ਹੈ, ਜਿਵੇਂ ਇੱਕ ਓਂਕਾਰ ਲਿਖਿਆ ਜਾਂਦਾ ਹੈ। ਤੇ ਇਸ ਤੋਂ ਬਾਅਦ ਆ ਜਾਂਦੇ ਹਨ ਆੜਾ ਆ ਜਾਂਦਾ ਹੈ। ਆੜਾ ਜੋ ਹੈ, ਆੜਾ ਮੁਕਤੇ ਰੂਪ ਦੇ ਵਿੱਚ ਜੇ ਚਾਹੀਏ ਤਾਂ ਅਸੀਂ ਲਿਖ ਸਕਦੇ ਹਾਂ। ਮੁਕਤਾ ਯਾਨੀ ਕਿ ਉਹ ਅੱਖਰ ਜਿਸ ਨੂੰ ਕਦੇ ਵੀ ਕੋਈ ਮਾਤਰਾ ਤੋਂ ਬਿਨਾਂ ਲਿਖਿਆ ਜਾ ਸਕਦਾ ਹੋਵੇ। ਭਾਵ ਊੜਾ ਮੁਕਤੇ ਰੂਪ ਵਿੱਚ ਨਹੀਂ ਲਿਖਿਆ ਜਾ ਸਕਦਾ, ਨਾ ਹੀ ਈੜੀ ਮੁਕਤੇ ਰੂਪ ਵਿੱਚ ਲਿਖੀ ਜਾ ਸਕਦੀ ਹੈ। ਆੜਾ ਤੇ ਬਾਕੀ ਦੇ ਬਾਕੀ ਜੋ 35 ਅੱਖਰੀ ਦੇ ਵਿੱਚ ਅੱਖਰ ਹਨ, ਉਹ ਸਾਰੇ ਦੇ ਸਾਰੇ ਮੁਕਤੇ ਰੂਪ ਦੇ ਵਿੱਚ ਵਰਤੇ ਜਾ ਸਕਦੇ ਹਨ। ਤੇ ਆੜਾ ਮੁਕਤੇ ਰੂਪ ਵਿੱਚ ਵਰਤਿਆ ਜਾ ਸਕਦਾ ਹੈ। ਆੜੇ ਨੂੰ ਕੰਨਾ ਲੱਗਦਾ ਹੈ। ਕੰਨੇ ਦੀ ਮਾਤਰਾ ਜਿਹੜੀ ਹੈ ਉਹ ਹਮੇਸ਼ਾ ਅੱਖਰ ਦੇ ਅੱਧ ਤੱਕ ਆਉਂਦੀ ਹੈ, ਪੂਰੇ ਥੱਲੇ ਤੱਕ ਨਹੀਂ ਲੱਗਦੀ। ਤੇ ਆੜਾ ਜੋ ਹੈ ਇਸ ਨੂੰ ਦੁਲਾਵਾਂ ਲੱਗਦੀਆਂ ਹਨ, ਯਾਨੀ ਕਿ ਦੋ ਮਾਤਰਾਵਾਂ, ਵੱਡੀ ਏ ਦੀ ਮਾਤਰਾ ਜਿਸ ਨੂੰ ਅਸੀਂ ਹਿੰਦੀ ਦੇ ਵਿੱਚ ਕਹਿੰਦੇ ਹਾਂ ਏ, ਯਾਨੀ ਕਿ ਆੜੇ ਨੂੰ ਜਦੋਂ ਅਸੀਂ ਦੁਲਾਂ ਲਾਤੀ ਤਾਂ ਇਹ ਐ ਬਣ ਗਿਆ, ਭਾਵ ਜਿਵੇਂ ਕੱਕੇ ਨੂੰ ਅਸੀਂ ਦੁਲਾਂ ਲਾਤੀ ਤੇ ਇਹ ਕੈ ਬਣ ਗਿਆ। ਤੇ ਆੜੇ ਨੂੰ ਕਨੌੜਾ ਲੱਗਦਾ ਹੈ, ਭਾਵ ਵੱਡੇ ਓ ਦੀ ਮਾਤਰਾ। ਸੋ ਆੜੇ ਨੂੰ ਚਾਰ ਰੂਪਾਂ ਦੇ ਵਿੱਚ ਲਿਖਿਆ ਜਾ ਸਕਦਾ ਹੈ: ਆੜਾ ਮੁਕਤਾ, ਆੜਾ ਕੰਨਾ, ਆੜੇ ਨੂੰ ਦੁਲਾਵਾਂ ਤੇ ਆੜੇ ਨੂੰ ਕਨੌੜਾ। ਇਸ ਤੋਂ ਬਾਅਦ ਆ ਜਾਂਦਾ ਹੈ ਈੜੀ। ਈੜੀ ਕਦੇ ਵੀ ਸੁਤੰਤਰ ਰੂਪ 'ਚ ਨਹੀਂ ਲਿਖੀ ਜਾ ਸਕਦੀ। ਈੜੀ ਨੂੰ ਜਾਂ ਤਾਂ ਛੋਟੀ ਈ ਦੀ, ਭਾਵ ਜਿਸ ਨੂੰ ਸਿਹਾਰੀ ਕਿਹਾ ਜਾਂਦਾ ਹੈ, ਇਹ ਮਾਤਰਾ ਲੱਗਦੀ ਹੈ, ਜਾਂ ਫਿਰ ਵੱਡੀ ਈ ਦੀ, ਜਿਸ ਨੂੰ ਬਿਹਾਰੀ ਕਿਹਾ ਜਾਂਦਾ ਹੈ, ਉਹ ਮਾਤਰਾ ਲੱਗਦੀ ਹੈ। ਪੰਜਾਬੀ ਵਿੱਚ ਇਸ ਨੂੰ ਸਿਹਾਰੀ ਤੇ ਬਿਹਾਰੀ ਕਹਿੰਦੇ ਹਨ, ਹਿੰਦੀ ਵਿੱਚ ਛੋਟੀ ਈ ਤੇ ਵੱਡੀ ਈ ਦੀ ਮਾਤਰਾ ਕਿਹਾ ਜਾਂਦਾ ਹੈ। ਤੇ ਜਾਂ ਫਿਰ ਈੜੀ ਨੂੰ ਛੋਟੇ ਏ ਦੀ ਮਾਤਰਾ ਲੱਗਦੀ ਹੈ, ਜਿਸ ਨੂੰ ਪੰਜਾਬੀ ਦੇ ਵਿੱਚ ਅਸੀਂ ਲਾਂ ਕਹਿੰਦੇ ਹਾਂ। ਤੇ ਇਸ ਤਰ੍ਹਾਂ ਈੜੀ ਦੇ ਨਾਲ ਸਿਰਫ ਤਿੰਨ ਮਾਤਰਾ ਲੱਗਦੀਆਂ ਹਨ, ਊੜੇ ਦੇ ਨਾਲ ਵੀ ਤਿੰਨ ਮਾਤਰਾ ਲੱਗਦੀਆਂ ਹਨ ਤੇ ਆੜੇ ਦੇ ਨਾਲ ਚਾਰ ਮਾਤਰਾ ਲੱਗਦੀਆਂ ਹਨ। ਜਿਵੇਂ ਆੜਾ ਮੁਕਤਾ, ਆੜਾ ਕੰਨਾ ਆ, ਈੜੀ ਨੂੰ ਸਿਹਾਰੀ ਈ, ਈੜੀ ਨੂੰ ਬਿਹਾਰੀ ਈ, ਊੜੇ ਨੂੰ ਔਂਕੜ ਊ, ਊੜੇ ਨੂੰ ਦੁਲੈਂਕੜ ਊ, ਈੜੀ ਨੂੰ ਲਾਂ ਏ ਤੇ ਈੜੀ ਨੂੰ ਦੁਲਾਵਾਂ ਐ, ਊੜੇ ਨੂੰ ਹੋੜਾ ਓ ਤੇ ਐੜੇ ਨੂੰ ਕਨੌੜਾ ਲੱਗਦਾ ਹੈ ਔ। ਭਾਵ ਇਹ ਟੋਟਲ 10 ਮਾਤਰਾਵਾਂ ਹੋ ਗਈਆਂ। ਤੇ 10 ਮਾਤਰਾਵਾਂ ਜਿਹੜੀਆਂ ਹਨ ਇਹ ਸਾਡੇ ਪੰਜਾਬੀ ਦੇ ਤਿੰਨ ਮੂਲ ਸਵਰ ਜਿਹੜੇ ਹਨ, ਊੜਾ, ਆੜਾ ਤੇ ਈੜੀ, ਉਹਨਾਂ ਦੇ ਨਾਲ ਹੋਂਦ ਦੇ ਵਿੱਚ ਆਈਆਂ ਹਨ, ਜਿਨ੍ਹਾਂ ਨੂੰ ਪੰਜਾਬੀ ਦੇ ਵਿੱਚ ਸੁਤੰਤਰ ਰੂਪ ਦੇ ਵਿੱਚ ਮੁਕਤਾ, ਕੰਨਾ, ਆ ਦੀ ਮਾਤਰਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਵਾਂ, ਦੁਲਾਵਾਂ, ਹੋੜਾ ਤੇ ਕਨੌੜਾ ਰੂਪ ਦੇ ਵਿੱਚ ਬੋਲਿਆ ਜਾਂਦਾ ਹੈ।
ਉਮੀਦ ਹੈ ਵਿਦਿਆਰਥੀਆਂ ਦੇ ਲਈ ਅੱਜ ਦੀ ਲਗਾ ਮਾਤਰਾਵਾਂ ਬਾਰੇ ਕੀਤੀ ਗਈ ਇਹ ਚਰਚਾ ਜੋ ਹੈ ਇਮਤਿਹਾਨੀ ਨਜ਼ਰੀਏ ਤੋਂ ਸਹਾਇਕ ਸਿੱਧ ਹੋਵੇਗੀ ਤੇ ਨਾਲ ਹੀ ਉਹ ਵਿਦਿਆਰਥੀ ਜਿਹੜੇ ability ਇਨਹਾਂਸਮੈਂਟ ਪੰਜਾਬੀ ਦੇ ਵਿੱਚ ਪਹਿਲੀ ਵਾਰੀ ਪੰਜਾਬੀ ਵਿਸ਼ਾ ਲੈ ਕੇ ਪੰਜਾਬੀ ਸਿੱਖ ਰਹੇ ਹਨ। ਕੱਲ੍ਹ ਦੀ ਵੀਡੀਓ ਦੇ ਵਿੱਚ ਅਸੀਂ 35 ਅੱਖਰੀ ਬਾਰੇ ਚਰਚਾ ਕੀਤੀ ਸੀ ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਲਗਾ ਮਾਤਰਾ ਬਾਰੇ ਚਰਚਾ ਕੀਤੀ ਹੈ ਤੇ ਕੱਲ੍ਹ ਕੁਝ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ। ਚੈਨਲ ਦੇ ਨਾਲ ਜੁੜੇ ਰਹਿਣਾ ਤੇ ਆਪਣੇ ਹੋਰ ਸਾਥੀਆਂ ਦੇ ਨਾਲ ਸਾਂਝਾ ਕਰਦੇ ਰਹਿਣਾ। ਧੰਨਵਾਦ।